ਸੋ ਸ਼ੁਰੂਆਤ ਜਿਹੜੀ ਇਹ ਇੱਕ ਝੋਟੀ ਤੋਂ ਕਰਾਂਗੇ, ਠੀਕ ਆ ਜੀ। ਫਸਟ ਜਿਹੜੀ ਇੱਧਰ ਝੋਟੀ ਆਪਾਂ ਤੁਹਾਨੂੰ ਦਿਖਾ ਦਾਂਗੇ। ਸੁੱਖ ਮਾੜਾ ਜਿਹਾ ਐ ਨੂੰ ਇੱਕ ਦੇ ਨੂੰ। ਸੋ ਝੋਟੀ ਭਰਾਵਾਂ ਨੂੰ ਦਿਖਾ ਰਹੇ ਹਾਂ, ਠੀਕ ਆ ਜੀ। ਦੂਜਾ ਸੂਆ ਇਹ ਝੋਟੀ ਨੇ ਸੂਣਾ ਹੈ ਤੇ ਸੁੱਖ ਇਹਦਾ ਪੂਰਾ ਵੇਰਵਾ ਸਾਂਝਾ ਕਰਦੇ, ਮਤਲਬ ਜਿਵੇਂ ਦੱਸਿਆ ਵੀ ਦੂਜਾ ਸੂਆ।
ਇਹ ਦੂਜਾ ਸੂਆ, ਪਹਿਲਣ ਨੇ ਚਵਾਇਆ ਕੋਈ 10 11 ਕਿਲੋ। ਘਰ ਵਾਲਿਆਂ ਕੋ ਲਈ ਆ।
10 11 ਕਿਲੋ ਪਹਿਲਣ ਨੇ।
ਹਾਂਜੀ। ਹਾਂਜੀ।
ਚਲੋ ਕਹਿੰਦੀ ਕਹਾਉਂਦੀ ਝੋਟੀ ਆ ਜਿਹੜੀ, ਚਲੋ ਪਹਿਲੇ ਸੂਏ 10 11 10 ਕਿਲੋ ਤੇ ਚੱਲਦੀ ਆ।
ਹਾਂਜੀ ਹਾਂਜੀ।
ਹੁਣ ਦੂਜਾ ਸੂਆ ਝੋਟੀ ਸੂਣਾ, ਸਿੰਗਲ ਹੱਡੀ ਆ, ਬਿਲਕੁਲ ਕਾਰੀ ਹੱਡੀ ਦੇ ਵਿੱਚ ਬਰੀਕ ਪਤਲਾ ਪਿੰਡਾ।
ਐਰ ਕੀ ਦੂਜਾ ਸੂਆ।
ਫੇਸ ਕੁਆਲਿਟੀ ਇੱਧਰ ਨੂੰ ਕਰਕੇ ਵਿਖਾ ਦਿੰਦੇ ਆ, ਮੱਥੇ ਫੁੱਲੀ ਜ਼ਰੂਰ ਹੈਗੀ ਆ, ਸਿੰਗ ਪੂਰਾ ਗੋਲ ਤੇ ਬਾਕੀ ਥਣ ਕਰਮ ਵਾਲੀ ਨੂੰ ਲੱਗਾ ਜਿਹੜਾ ਦੀ ਮੈਨੂੰ ਲੱਗਾ ਉਹੀ ਗੱਲਬਾਤ ਆ ਵੀ ਮੁੱਠੀ ਮੁੱਠੀ ਦਾ ਥਣ ਨੋਕ ਵਾਲਾ। ਜਿਸ ਵੇਲੇ ਕੋਈ ਚੰਗੀ ਤਸੱਲੀ ਨਾਲ ਵਿਖਾ ਦੇ ਸੱਜੇ ਖੱਬਿਓਂ ਬਹਿਣੀ ਇੱਕ ਬਹਿਣੀ ਵਾਲੇ ਪਾਸਿਓਂ ਤਸੱਲੀ ਦੇ ਨਾਲ। ਅਜੇ ਸੂੰਦੀ ਨਹੀਂ 5-6 ਦਿਨ ਹਨਾ?
ਅਜੇ ਲਏ ਨੇ 5-6 ਦਿਨਾਂ ਦੇ।
ਠੀਕ ਹੈ ਭਰਾ। ਲਓ ਵੀ 5 6 6 ਦਿਨ ਹਜੇ ਦੇ ਬਾਕੀ ਆ। ਬਾਕੀ ਸੁੱਖ ਕਿਸੇ ਰਕਮ ਦੀ ਕੋਈ ਮੁਸ਼ਕਲ ਤੇ ਨਹੀਂ ਵੇਖਣ ਚਾਹੀਦੀ?
ਨਾ ਨਾ, ਚੋਣ ਵਾਲੀ ਪੋਲੀ ਨਿਕਲੂ ਘਰ ਵਾਲੇ ਦੇ, ਪੋਲੀ ਚੋਣ। ਜਵਾਕ ਜਿਉਂਦੇ ਰਹੇ ਉਹਨਾਂ ਦੇ ਪਹਿਲਾਂ ਝੋਟੀ ਨੇ ਬਹਿੰਦੀ ਹੁੰਦੀ ਛੇਤੀ।
ਠੀਕ ਹੈ, ਠੀਕ ਹੈ। ਹਾਂ ਹਾਂ, ਬਾਕੀ ਮੈਨੂੰ ਲੱਗਦਾ ਵੀ ਜਿਵੇਂ ਹੁਣ ਆਪਾਂ ਕੋਲੇ ਖੜੇ ਆ, ਕਈ ਵਾਰ ਤਾਂ ਝੋਟੀਆਂ ਵੈਸੇ ਹੀ ਨਵੀਂ ਥਾਂ ਤੇ ਆਈਆਂ ਹੋਣ ਤਾਂ ਵੈਸੇ ਡਰਾਕਲ ਜੀਆਂ ਹੁੰਦੀਆਂ ਨੇ।
ਹਾਂਜੀ ਹਾਂਜੀ, ਇੱਧਰ ਇੱਧਰ। ਜਾਓ।
ਬਾਕੀ ਕੋਈ ਉਦਾਂ ਦੀ ਗੱਲਬਾਤ ਨਹੀਂ, ਕੋਈ ਮਾਰਨ ਭਿੜਨ ਵਾਲੀ ਲੱਗਦੀ ਨਹੀਂ ਹਨਾ।
ਆਂਦੀ ਨਹੀਂ ਮਾਰਾ ਹਾਂ। ਨਹੀਂ ਨਹੀਂ, ਕੋਈ ਚੱਕਰ ਨਹੀਂ।
ਝੋਟੀ ਚੰਗੀ ਆ, ਸ਼ਰੀਫ ਆ, ਸੋ ਠੰਡੀ ਧੀਰੀ ਆ।
ਹਾਂਜੀ।
ਬਾਕੀ ਸਕਿਨ ਚਮੜੀ ਵੀ ਇੱਕ ਵਾਰੀ ਜਸ਼ਨ ਮਾਰ ਕੇ ਕੈਮਰਾ ਵਿਖਾ ਦੇ ਸੁੱਖ, ਮਾੜਾ ਜਿਹਾ ਵਿਖਾ ਦੇ ਪਿੰਡਾ ਪੁੰਡਾ ਇਹਦਾ, ਬਿਲਕੁਲ ਬਰੀਕ ਪਤਲੇ ਪਿੰਡੇ ਦੇ ਵਿੱਚ ਆ।
ਇੱਧਰ ਇੱਧਰ ਜਿੱਥੋਂ ਮਰਜ਼ੀ ਚੂੜੀ ਕਰ ਲਓ।
ਠੀਕ ਆ ਜੀ। ਸੋ ਮੇਨ ਗੱਲਬਾਤ ਇਹ ਆ ਵੀ ਕੋਈ ਵੀ ਭੈਣ ਭਰਾ ਆਪਣਾ ਖਰੀਦੀ ਕਰੇ, ਜਿੱਥੋਂ ਵੀ ਚੰਗਾ ਜਾਨਵਰ ਮਿਲਦਾ ਉਥੋਂ ਹਰੇਕ ਭਰਾ ਨੇ ਖਰੀਦੀ ਕਰਨੀ ਹੁੰਦੀ ਆ।
ਇੱਧਰ।
ਝੋਟੀ ਚੰਗੀ ਆ। ਬਾਕੀ ਹਾਈਟ ਕੱਦ ਪਹਿਲਾਂ ਜਾ ਦੱਸ ਦਿੰਦੇ ਆ ਭਰਾਵਾਂ ਨੂੰ, ਠੀਕ ਆ ਜੀ। ਮੀਡੀਅਮ ਹਾਈਟ ਕੱਦ ਦੇ ਵਿੱਚ ਆ। ਚਲੋ ਜ਼ਿਆਦਾਤਰ ਆਪਾਂ ਹਾਈਟ ਕੱਦ ਐਡੇ ਵੇਖਦੇ ਆ ਮੱਝਾਂ ਝੋਟੀਆਂ ਦੇ।
ਹਾਂਜੀ।
ਇਧਰਲੇ ਪਾਸੇ ਇੱਕ ਵਾਰੀ ਫੇਰ ਤੁਹਾਨੂੰ ਵਿਖਾ ਦਿੰਦੇ ਆ ਮਾੜਾ ਜਿਹਾ। ਆਹ ਲਓ ਜੀ, ਹਾਂ ਲੈ ਵੀ ਜਸ਼ਨ ਆ ਮਾਰ ਕੇ ਕੈਮਰਾ ਵਿਖਾ ਦੇ ਭਾਈ। ਆ ਲੈ, ਹਾਂ ਠੀਕ ਆ ਜੀ। ਬਾਕੀ ਸਪੇਸ ਵੰਡ ਬਹੁਤ ਵਧੀਆ, ਇੱਧਰ ਬਹਿਣੀ ਵਾਲੇ ਪਾਸੇ ਵੀ ਕਰਾ ਦਿਓ ਚੈੱਕ। ਆ ਮੁੱਠੀ ਮੁੱਠੀ ਦਾ ਥਣ ਲੱਗਾ ਕਰਮ ਵਾਲੀ ਨੂੰ, ਠੀਕ ਆ ਜੀ। ਠੀਕ ਆ, ਲੈ ਵੀ ਸੁੱਖ ਇਹਨੂੰ ਖੋਲ ਮਾੜਾ ਤੋੜ ਕੇ ਦਿਖਾਈਏ ਭਰਾ। ਲਓ ਜੀ ਕਰੋ ਚੈੱਕ, ਠੀਕ ਆ ਜੀ। ਜਿਹੜੀ ਪਿੱਛੇ ਜੇ ਵੀ ਝੋਟੀ ਆਪਾਂ ਸੇਲ ਕੀਤੀ 5 ਕੁ ਦਿਨ ਪਹਿਲਾਂ, ਉਹ ਵੀ ਝੋਟੀ ਐਡੀ ਸੀ ਫੱਬਦੀ ਫੁੱਬਦੀ ਪੂਰੀ ਹੈ ਨਾ।
ਹਾਂਜੀ ਹਾਂਜੀ, ਉਹ ਵੀ ਐਡੀ ਸੀ ਉਹ।
ਇਹਨਾਂ ਵੀ ਉਹ ਪਹਿਲੇ ਸੂਏ ਸੀ, ਇਹ ਦੂਜੇ ਸੂਏ ਆ।
ਹਾਂਜੀ, ਉਹ ਪਹਿਲਣ ਸੀ, ਇਹ ਦੂਜੇ ਸੂਏ, ਫਰਕ ਇੰਨਾ।
ਹਾਂ ਹਾਂ
ਭਾਈ ਉੱਥੇ ਰਹੀ ਖੁੱਲੀ ਤੇ ਆ ਝੱਬੂ ਦਾ ਕਰਕੇ ਕਾਲ ਕਰਦੀ ਥੋੜੀ ਜੀ।
ਹਾਂ ਹਾਂ, ਬਿਲਕੁਲ ਬਿਲਕੁਲ, ਸੰਗਲ ਦੇ ਵਿੱਚ ਰਿਹਾ ਥੋੜਾ ਜਿਹਾ ਮੋਹਰੀ ਮਾਰੀ ਤੋਂ ਕਰ ਜਾਂਦਾ ਜਾਨਵਰ।
ਹਾਂਜੀ, ਨਹੀਂ ਨਹੀਂ, ਖੁੱਲੀ ਰਹੀ, ਇਹ ਸੰਗਲ ਵੀ ਨਹੀਂ ਪਾਇਆ ਉਹਨਾਂ ਨੇ।
ਹਾਂ ਕੋਈ ਹੈ ਠੰਡੀ ਧੀਰੀ ਆ ਵੈਸੇ।
ਆ ਤਾਂ ਝੱਬੂ
ਚਲੋ ਪਸ਼ੂ ਥੋੜਾ ਜਿਹਾ ਉੱਪਰੀ ਥਾਂ ਤੇ ਆ ਕੇ, ਨਵੀਂ ਥਾਂ ਤੇ ਆ ਕੇ ਡਰਦਾ ਡੁੱਕਰਦਾ ਜ਼ਰੂਰ ਆ। ਤੇ ਬਾਕੀ ਜਿੰਨੀ ਵੀ ਆ ਸਫਾਈਆਂ ਦੇ ਵਿੱਚ ਆ, ਜਿੱਥੋਂ ਤੱਕ ਚਲੋ ਹੁਣ ਆਪਾਂ ਮੌਕੇ ਤੇ ਦੇਖ ਰਹੇ ਆ, ਕਿਸੇ ਭਰਾ ਨੇ ਕੱਲ ਨੂੰ ਇੱਥੇ ਆਣ ਕੇ ਦੇਖਣੀ ਆ ਸ਼ਾਇਦ, ਸਫਾਈਆਂ ਸਫੂਈਆਂ ਦੇ ਵਿੱਚ ਪੂਰੀ ਆ। ਐਨੂੰ ਇੱਕ ਦੇ ਕੋਈ ਨਹੀਂ ਮਾੜਾ ਜਿਹਾ ਆ ਲੈ, ਆ ਵਿਖਾ ਦੇ, ਕੋਈ ਨਹੀਂ, ਆ ਦੇ।
ਲੈ ਜੀ ਜਸ਼ਨ, ਥੋੜਾ ਲਾਗਿਓਂ ਦਿਖਾ ਦੇ ਭਰਾਵਾਂ ਨੂੰ, ਠੀਕ ਹੈ ਜੀ। ਪੱਧਰੀ ਪੁੱਧਰੀ ਪੂਰੀ ਆ, ਬਾਕੀ ਪੱਧਰੀ ਵਾਲੀ ਸੜਕ ਤੇ ਆ, ਪੱਧਰੀ ਵੀ ਪੂਰੀ ਆ ਥੱਲੇ।
ਪੱਧਰੀ ਪੂਰੀ ਆ।
ਆ ਠੀਕ ਹੈ ਬਈ। ਸੋ ਚੰਗਾ ਕਰਮ ਵਾਲੀ ਸੋਹਣਾ।
ਸੜਕ ਵੀ ਪੱਧਰੀ ਵਾਲੀ, ਮੱਝ ਵੀ ਪੱਧਰੀ ਵਾਲੀ।
ਆ ਨਹੀਂ ਚੰਗੀ ਆ ਝੋਟੀ ਵੀਰ।
ਹਾਂ।
ਲੈ ਵੀ ਸੁੱਖ, ਇਹਦੀ ਡਿਮਾਂਡ ਕੀ ਕਰਤੀ ਆ ਵੀਰ, ਦੇਵਾਂਗੇ ਕਿੰਨੇ ਦੀ?
ਮੁੱਲ 95।
ਆ 92 ਦੀ।
ਹਾਂ ਨਾ 92।
ਲਸਾਂ ਲੁਸਾਂ ਕਰਕੇ ਦੇਣਾ ਮਾਲ ਪੂਰਾ।
ਜੋ ਕਹਿ ਦੋਗੇ।
ਚਲੋ ਜੋ ਕਹਿਣ ਤੇ ਗੱਲ ਆ ਗਈ ਹੈ, ਫਿਰ ਮੈਂ ਨਾ ਵੀ ਜਿਹਦਾ ਹੁੰਦਾ 90 ਕਰਦੀ ਹੈ ਮਾਨ ਤਾਂ, ਨਹੀਂ ਤਾਂ 90 ਦੀ ਦੇ ਦੇ।
ਕਰ ਦਾਂਗੇ 90,000 ਕਰ ਦਾਂਗੇ 90।
ਆ ਚਲੋ 1000 2000 ਦਾ ਆਪਣੇ ਕਹਿਣ ਤਾਂ ਵੀ ਭੈਣ ਭਰਾ, ਠੀਕ ਹੈ ਜੀ, ਮਾਣ ਹੀ ਕਰਦੇ ਆ।
ਹਾਂ।
2000 ਹੀ ਵੀਰਾਂ ਦਾ ਵੀ ਵਿੱਚੋਂ ਛੋਟ ਕਰ ਦਿਆਂਗੇ, 90 ਦੀ ਇਹ ਝੋਟੀ ਦਿੱਤੀ ਜਾਊਗੀ ਅੱਜ। ਤੇ ਬਾਕੀ ਮੇਰੇ ਵੀਰ ਕਰੋ ਪਹਿਲ ਕਦਮੀ, ਠੀਕ ਹੈ ਜੀ। ਜਿੰਨੇ ਵੀ ਹੈ ਚੰਗੀ ਆ ਕਰਮਾਂ ਵਾਲੀ, ਸਾਫ ਸੁਥਰੀ ਆ, ਲੇਵੇ ਭਾਂਡੇ ਦੀ ਪੂਰੀ ਖਬਰਦਾਰ।